Singh Homoeo Care.
ਥਾਇਰਾਇਡ ਦੇ cases day by day increase ਹੁੰਦੇ ਜਾ ਰਹੇ ਹੈ। ਅਗਰ ਰੇਸ਼ੋ ਦੀ ਗੱਲ ਕਰੀ ਜਾਏ ਤਾਂ ਫੀਮੇਲਸ ਦੇ ਵਿੱਚ ਥਾਇਰਾਇਡ ਦੇ ਕੇਸਿਸ ਜ਼ਿਆਦਾ ਮਿਲਦੇ ਨੇ ਐਸ ਕੰਪੇਅਰ ਟੂ ਮੇਲ। ਕੁਝ ਸਾਈਨ ਤੇ ਸਿੰਪਟਮਸ ਨੇ, ਅਗਰ ਤੁਹਾਨੂੰ ਇਹ ਸਾਈਨ ਤੇ ਸਿੰਪਟਮਸ ਨੇ ਤਾਂ ਤੁਸੀਂ ਥਾਇਰਾਇਡ ਤੋਂ ਸਫਰ ਕਰ ਰਹੇ ਹੋ। ਸਿੰਪਟਮਸ ਜਿਵੇਂ ਕਿ ਬਾਡੀ ਦੇ ਵਿੱਚ weight increase ਹੋਣਾ, ਥਰੋਟ ਦੇ ਵਿੱਚ ਹੈਵੀਨੈਸ ਫੀਲ ਹੋਣਾ, ਤੁਹਾਨੂੰ ਬਹੁਤ ਜ਼ਿਆਦਾ ਠੰਡ ਲੱਗੇਗੀ, ਜੋ ਪਰਸਪੀਰੇਸ਼ਨ ਹੈ ਉਹ ਬਿਲਕੁਲ ਰਿਡਿਊਸ ਹੋ ਜਾਏਗੀ, ਤੁਹਾਨੂੰ ਹੈਵੀਨੈਸ, ਸਲਗਿਸ਼ਨੈਸ ਕਾਫੀ ਫੀਲ ਕਰੋਗੇ, ਕਨਸਟੀਪੇਸ਼ਨ ਦੀ ਪ੍ਰੋਬਲਮ ਰਹੇਗੀ ਜਾਂ ਤੇ ਹੇਅਰ ਫਾਲ ਹੋਏਗਾ, ਤੁਹਾਡੇ ਹੇਅਰ ਬਹੁਤ ਜ਼ਿਆਦਾ ਥਿਨ ਹੋਣੇ ਸ਼ੁਰੂ ਹੋ ਜਾਣਗੇ। ਫੀਮੇਲਸ ਦੇ ਵਿੱਚ ਮੈਂਸਿਸ ਦਾ ਡਿਲੇ ਹੋ ਜਾਣਾ, ਈਵਨ ਸਮ ਟਾਈਮਸ ਫੇਸ ਤੇ ਐਕਨੇ ਸ਼ੁਰੂ ਹੋ ਜਾਂਦੇ ਆ। ਅਗਰ ਇਹ ਸਾਰੇ ਸਿੰਪਟਮਸ ਆ ਰਹੇ ਆ ਤਾਂ ਤੁਸੀਂ ਥਾਇਰਾਇਡ ਦੇ ਸ਼ਿਕਾਰ ਹੋ ਸਕਦੇ ਹੋ। ਹੋਮਿਓਪੈਥੀ ਦੇ ਵਿੱਚ ਬਹੁਤ ਹੀ ਅੱਛੀਆਂ ਦਵਾਈਆਂ ਆਉਂਦੀਆਂ ਨੇ। ਇੱਕ ਬਹੁਤ ਹੀ ਕਾਰਗਰ ਦਵਾਈ ਜਿਸ ਦੇ ਵਿੱਚ ਜਿਹਦੇ 90 ਤੋਂ 99% ਜਿਹੜੇ ਕੇਸਿਸ ਆ ਥਾਇਰਾਇਡ ਦੇ ਠੀਕ ਹੋ ਜਾਂਦੇ ਆ, ਉਹ ਹੈ ਥਾਇਰੋਇਡਿਨਮ 3X। ਇਸ ਦੀਆਂ ਦੋ ਦੋ ਗੋਲੀਆਂ ਸਵੇਰੇ, ਦੁਪਹਿਰੇ, ਸ਼ਾਮ ਲਿੱਤੀਆਂ ਜਾਣ, ਤੁਸੀਂ 3 ਮੰਥਸ ਬਾਅਦ ਆਓਗੇ ਤਾਂ ਜਿਹੜੀ ਤੁਹਾਡੀ TSH ਦੀ ਜਿਹੜੀ ਪ੍ਰੋਫਾਈਲ ਹੈ ਉਹ ਬਿਲਕੁਲ ਨਾਰਮਲ ਆ ਜਾਏਗੀ।